ਆਹ ਦੇਖੋ ਬਾਈ ਜੀ, ਕਲਾਕਾਰ ਚੋਟੀ ਦਾ। ਦੇਖੋ, ਇਹਨੇ ਪੈਨਸਲ ਨਾਲ ਦੇਖੋ ਦੋ ਲਾਈਨਾਂ ਜਿਹੀਆਂ ਮਾਰੀਆਂ। ਦੇਖਦੇ ਜਾਓ ਬਾਈ ਜੀ, ਘੈਂਟ ਕਲਾਕਾਰ ਹੈ ਇਹ। ਚਿੱਤਰਕਾਰੀ ਦੇਖੋ ਕਿੰਨੀ ਸਿਰੇ ਦੀ ਹੈ। ਜੇ ਤੁਸੀਂ ਬਾਈ ਜੀ ਡਰਾਇੰਗ ਡਰੂੰਗ ਕਰਦੇ ਹੋ, ਆਹ ਬੰਦੇ ਦੀ ਵੀਡੀਓ ਜ਼ਰੂਰ ਦੇਖਣ ਵਾਲੀ ਹੈ। ਦੇਖੋ ਕਿਉਂ ਬਾਈ ਜੀ, ਇਹ ਇੱਕ ਰਸਤਾ ਜਿਹਾ ਬਣਾਤਾ। ਦੇਖੋ ਆਹ ਕੀ ਬਣਾਉਣ ਲੱਗਿਆ। ਆਹ ਦੇਖੋ, ਇਹ ਬਣਾਤਾ ਘਰ। ਦੇਖੋ ਬਾਈ ਜੀ, ਪੂਰੀ ਘੈਂਟ ਚਿੱਤਰ ਬਣਾ ਦੇਣਾ ਇਹਨੇ। ਦੇਖੋ, ਸਿਰਾ ਲਾਈ ਜਾਂਦਾ। ਦੇਖੋ, ਆਹ ਲਾਈਨਾਂ ਜਿਹੀਆਂ ਮਾਰਤੀਆਂ। ਆਹ ਦੇਖੋ, ਕਰਤੇ ਦਰਖਤ ਖੜੇ। ਚੱਕੋ। ਕਿਉਂ ਬਾਈ ਜੀ, ਕਲਾਕਾਰ ਚੋਟੀ ਦਾ ਸਹੀ ਹੈ। ਦੇਖੋ, ਘੈਂਟ ਕਲਾਕਾਰੀ ਹੈ ਬਾਈ ਜੀ, ਸਿਰਾ ਲਾਇਆ ਪਿਆ। ਦੇਖੋ, ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਦੇਖੋ ਬਾਈ ਜੀ, ਦਰਖਤ ਕਿੰਨੇ ਸੋਹਣੇ ਲੱਗਦਾ ਨਾ। ਪਹਿਲਾਂ ਖਾਲੀ ਸੀ ਇਕੱਲਾ ਪੰਨਾ ਜਿਹਾ ਸੀ, ਹੁਣ ਦੇਖੋ। ਬਾਈ ਜੀ, ਜਿਹੜੇ ਡਰਾਇੰਗ ਕਰਦੇ ਆ ਜਾਂ ਬੱਚੇ ਸਿੱਖਦੇ ਆ, ਆਹ ਜ਼ਰੂਰ ਦੇਖਿਓ ਬਾਈ ਜੀ, ਉਹਨਾਂ ਲਈ ਇਹ ਵੀਡੀਓ ਹੈ। ਦੇਖੋ ਕਿਉਂ ਬਾਈ ਜੀ, ਆਹ ਪੱਤੀਆਂ ਜਿਹੀਆਂ ਖੜ੍ਹੀਆਂ ਕਰਤੀਆਂ। ਦੇਖੋ, ਘਾਸ ਵੀ ਉਗਾਤੀ। ਆਹ ਹੁਣ ਨਵਾਂ ਹੀ ਕੁਛ ਬਣਾਉਣ ਲੱਗਿਆ ਇਹ, ਮਤਲਬ ਵੀ ਕੱਪੜੇ ਸੁੱਕਣੇ ਪਾਤੇ। ਲਓ ਜੀ, ਬਗੀਚੇ ਦੇ ਵਿੱਚ। ਦੇਖੋ ਬਾਈ ਜੀ। ਕਿਉਂ ਬਾਈ ਜੀ, ਕੀ ਕਹੋਗੇ ਇਸ ਕਲਾਕਾਰ ਲਈ? ਸੱਚ ਹੈ ਬਾਈ ਜੀ, ਘੈਂਟ ਹੈ। ਦੇਖੋ, ਸਿਰਾ ਹੀ ਲਾਤਾ ਬਾਈ ਜੀ। ਕਿਉਂ ਬਾਈ ਜੀ, ਜਮਾਂ ਸਿਰਾ ਲਾ ਰੱਖਿਆ ਬਾਈ ਜੀ। ਦੇਖੋ ਬਾਈ ਜੀ, ਆਹ ਲਓ। ਬਾਕੀ ਬਾਈ ਜੀ, ਕੀ ਕਹੋਗੇ ਇਸ ਕਲਾਕਾਰ ਲਈ? ਬਾਕੀ ਯਾਰ ਮਨ ਨੂੰ ਭਾਉਂਦੀ ਹੈ। ਦੇਖੋ ਕਿੰਨੀ ਘੈਂਟ ਚਿੱਤਰਕਾਰੀ ਕੀਤੀ ਹੈ। ਕਲਾ ਕਹਿੰਦੇ ਕਲਾ ਹੀ ਹੁੰਦੀ ਹੈ। ਦੇਖੋ, ਇਸ ਬੰਦੇ ਨੇ ਸਾਬਤ ਕਰਤਾ। ਬਾਕੀ ਤੁਹਾਡਾ ਕੀ ਕਹਿਣਾ? ਇਹ ਦੇਖੋ, ਆਕਾਸ਼ 'ਚ ਦੇਖੋ, ਆਹ ਉਡਾਤੀਆਂ ਇੱਲਾਂ ਹੀ।